ਬੱਚਿਆਂ ਵਾਸਤੇ ਕੀ ਬਣਾਇਆ ਮਿੱਤਰੋ, ਤਾਬੜ ਤੋੜ ਮਹਿੰਗਾਈ ਹੋ ਗਈ ਆ। ਇਨਸਲਾਤਾ। ਅੱਜ ਦਾ ਸਾਰਾ ਦਿਨ ਜਾਂ ਇਦਾਂ ਹੀ ਲੰਘ ਗਿਆ ਬਸ।
ਅੰਗੂਰੀ ਅੰਗੂਰੀ। Auguri. ਆਪ ਤੇ ਆਤੀ ਹੈ ਇਹ।
ਟਾਈਮ ਸਵੇਰ ਦੇ 9:15 ਹੋ ਗਏ ਆ ਤੇ ਆਪਾਂ ਉੱਠ ਕੇ ਰੈਡੀ ਹੋ ਗਏ ਆ ਤੇ ਹੁਣ ਆਪਾਂ ਚੱਲਦੇ ਆ ਆਪਣੇ ਅੱਜ ਦੇ ਦਿਨ ਦੇ ਕੰਮਾਂ ਕਾਰਾਂ ਵੱਲ। ਮੌਜਾਂ ਹੀ ਮੌਜਾਂ, ਮੌਜਾਂ ਹੀ ਮੌਜਾਂ, ਪੈਂਥੀ ਤੇਰੀਆਂ ਮੌਜਾਂ ਹੀ ਮੌਜਾਂ, ਹਨਾ? ਨਿੱਘਾ ਕਰਿਆ ਹੋਇਆ ਪੈਂਥਰ। ਦੇਖੋ ਮਿੱਤਰੋ, ਕੰਬਲ ਲਿੱਤਾ ਨਾਲੇ ਕੰਬਲ ਕੰਬਲ ਲੈ ਕੇ ਪਈ ਆ ਸਾਡੀ ਪੈਂਥੀ ਅੱਜ, ਹਨਾ ਪੈਂਥੀ? ਅੱਜ ਕੰਬਲ ਲੈ ਕੇ ਪਏ ਤੂੰ? ਹੂੰ, ਤੁਸੀਂ ਕੰਬਲ ਲੈ ਕੇ ਪਏ ਹੋ ਅੱਜ? ਚਾਹ ਪਾਣੀ ਪੀ ਲਿਆ ਪੈਂਥੀ ਸਾਡੀ ਨੇ? ਪੈਂਥੀ, ਚਾय ਪੀ ਲਈ ਹੈ ਆਪਨੇ? ਚਾय ਪੀ ਲਈ ਆਪਨੇ? ਚਲੋ ਕਰੋ ਰੈਸਟ। ਤੇ ਮੌਸਮ ਅੱਜ ਕੁਛ ਐਦਾਂ ਦਾ ਹੈ, ਬੱਦਲਵਾਈਜ਼ ਵੀ ਹੈਗੀ ਆ ਤੇ ਧੁੱਪ ਵੀ ਹੈਗੀ ਆ। ਸਵੇਰੇ ਸਵੇਰੇ ਨਾ ਹੁਣ ਧੁੰਦ ਹੀ ਲੱਗੀ ਪੈਣ, ਕਿਉਂਕਿ ਨਾ ਜਿਹੜਾ ਆਪਣਾ ਵਾਲਾ ਏਰੀਆ ਨਾ ਮਿੱਤਰੋ, ਇਹ ਪਹਾੜੀ ਏਰੀਆ, ਇੱਧਰਲੇ ਪਾਸੇ ਸਾਰੇ ਪਹਾੜੇ ਪਹਾੜ ਜਿਹੇ ਪੈਣੇ ਆ। ਇਸ ਕਰਕੇ ਨਾ ਸਾਡਾ ਆਹ ਵਾਲਾ ਰੋਮ ਦਾ ਨਾਰਥ ਵਾਲਾ ਏਰੀਆ, ਇੱਥੇ ਥੋੜ੍ਹੀ ਥੋੜ੍ਹੀ ਧੁੰਦ ਵੀ ਪੈਂਦੀ ਹੈ। ਆਪਾਂ ਕਈ ਵਾਰੀ ਵਲੋਗਾਂ 'ਚ ਦਿਖਾਉਂਦੇ ਹੀ ਹੁੰਦੇ ਆ। ਤੇ ਉਹ ਦੇਖੋ, ਤੁਹਾਨੂੰ ਦਿਖਦੀ ਹੋਵੇ ਭਾਫਾਂ ਹੀ ਉੱਡਦੀਆਂ, ਇਹ ਸਾਰੀ ਧੁੰਦ ਹੈ, ਹੁਣ ਉਤਰ ਗਈ ਆ। ਸਵੇਰੇ ਜਦੋਂ ਗੁਰਸ਼ਾਨ ਵੀ ਸਕੂਲ ਗਿਆ 6 ਵਜੇ, ਉਦੋਂ ਫੁੱਲ ਧੁੰਦ ਸੀਗੀ ਐਨ। ਸਤਨਾਮ ਸੱਚਾ ਪਾਤਸ਼ਾਹ। ਕਿੱਦਾਂ ਰਮਨ ਸਿੰਘ, ਕੀ ਹਾਲ ਚਾਲ ਹੈ?
ਵਧੀਆ ਨੇ, ਤੁਸੀਂ ਦੱਸੋ?
ਠੀਕ ਠਾਕ, ਚੜ੍ਹਦੀ ਕਲਾ।
ਵਧੀਆ ਨੇ।
ਬਣਾਤੀ ਪਾਸਤੋ ਵਾਲਾ?
ਹਾਂਜੀ ਹਾਂਜੀ।
ਚਾਹ ਚੂਹ ਪੀ ਲਈ?
ਚਾਹ ਪੀਣੀ ਹੈ, ਚੱਲੀਏ ਚਾਹ ਪੀਣ?
ਚੱਲ ਚਾਹ ਪੀਏ ਫਿਰ।
ਚੱਲੀਏ, ਮੈਂ ਤਾਂ ਆਪ ਚੱਲਿਆ ਹੀ ਹਾਂ।
ਚੱਲ ਫਿਰ ਦੋ ਚੱਲਦੇ ਆਪਾਂ।
ਹਾਂਜੀ।
ਬੱਸ ਦੇਖੋ ਮਿੱਤਰੋ, ਡਬਲ ਬੱਸ ਚੱਲ, ਡਬਲ ਬੱਸ। ਐਦਾਂ ਦਾ ਮੌਸਮ ਹੈ ਦੇਖੋ, ਧੁੰਦ ਕਦੇ ਆ ਜਾਂਦੀ ਕਿ ਚਲੇ ਜਾਂਦੀ ਹੈ, ਹਲੇ ਧੁੰਦ ਗਈ ਨੀ ਚੰਗੀ ਤਰੀਕੇ ਨਾਲ। ਤੇ ਆਪਾਂ ਚਾਹ ਪੀਣ ਚੱਲਦੇ ਹਾਂ ਬਾਹਰ ਤੇ ਨਾ, ਤੇ ਸਾਹਮਣੇ ਚੱਲੀ ਉੱਥੇ ਪੀਣ ਵਾਸਤੇ।
ਬਾਹਰ ਤੇ ਚੱਲਦੇ।
ਗੱਡੀ ਦੇ ਕਿਵੇਂ ਧੁੰਦ ਪਈ ਹੋਈ ਗੱਡੀ ਦੇ ਵੀ, ਸਾਰੀ ਗੱਡੀ ਐ ਬਣਾਈ ਪਈ ਐ, ਜੋ ਮਰਜ਼ੀ ਲਿਖ ਲੈ।
ਦੇਖੋ।
ਜਦੋਂ ਛੋਟੇ ਹੁੰਦੇ ਰਹੇ ਬੜੇ ਲਿਖੇ ਕਾਰਾਂ ਦੇ ਮਗਰ ਇੱਕ ਨਾ, ਉਹ ਤਾਂ ਵੈਨਾਂ ਚੱਲਦੀਆਂ ਹੁੰਦੀਆਂ ਸੀਗੀਆਂ, ਮਰੂਤੀ ਕਾਰਾਂ ਹੁੰਦੀਆਂ ਸੀਗੀਆਂ।
ਹਾਂਜੀ।
Nagra Vlogs Italy. ਮਿੱਤਰੋ, ਜੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ YouTube ਦਾ ਚੈਨਲ ਤਾਂ ਜਾ ਕੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਆਪਣਾ ਇੱਕ ਹੋਰ ਚੈਨਲ ਵੀ ਹੈਗਾ ਨਾਗਰਾ YT shorts, ਉਹਨੂੰ ਵੀ ਸਬਸਕ੍ਰਾਈਬ ਕਰੋ YouTube ਤੇ।
ਆ ਇਹ ਲਿਖਣਾ ਹੈ।
ਹਾਂ।
ਮੈਂ Italy ਵਾਲੇ ਤੇ ਭਾਈ।
ਹੈ।
ਇਲੀ ਪਤਾ ਇਲੀ।
ਇਲੀ।
ਇਲੀ ਚੱਲੇ ਕਫੇ ਪੀਣ, ਇਲੀ ਪਤਾ।
ਸਾਹਮਣੇ ਖੜੀ ਡਿਫੈਂਡਰ ਦੇਖੋ, ਤੇਲ ਪਵਾ ਰਹੀ ਆ। ਅੱਜ ਮਿੱਤਰੋ ਪੂਰੀ ਠੰਡ ਹੈ, ਐਨ ਨਾ ਠੰਡੀ ਹਵਾ ਆਉਂਦੀ ਹੈ ਸਾਹਮਣੇ ਇਧਰ ਪਹਾੜਾਂ ਕਿੰਨੀ ਤੋਂ। ਅੱਜ ਠਰਦਿਆਂ ਕਾਰਨ ਨਾ ਅੱਜ ਲੱਗਦਾ ਵੀ ਹਾਂ ਠੰਡ ਹੋਈ ਆ, ਨਹੀਂ ਤਾਂ ਮੌਸਮ ਲਗਭਗ ਸਹੀ ਹੋ ਰਹਿੰਦਾ।
ਹਾਂਜੀ। ਤਰੇਲ।
ਅੱਜ ਠੰਡ ਪੈ ਰਹੀ ਹੈ ਪੂਰੀ ਐਨ। ਬਾਹਰ ਵੀ ਸੁੰਨੀ ਪਈ ਹੈ, ਸ਼ਾਂਤੀ ਪਈ ਹੈ, ਕੋਈ ਵੀ ਨਹੀਂ ਹੈਗਾ ਸਵੇਰੇ ਸਵੇਰੇ ਸਾਜਰੇ ਸਾਜਰੇ, ਨਹੀਂ ਤਾਂ ਸਵੇਰ ਟਾਈਮ ਬਾਹਰ ਤੇ ਲੋਕ ਹੁੰਦੇ ਆ। ਆਹ ਬਣਨ ਲੱਗੇ ਸ਼ੁਰੂ ਹੋ ਗਏ ਆ। ਇਹ ਬਹੁਤ ਵਿਕਦੇ ਨੇ ਤਾਲਿਆਂ ਦੇ ਵਿੱਚ। ਆਹ ਨਵੀਂ ਚੀਜ਼ ਬਣਾਈ ਇਹਨਾਂ ਨੇ, ਜਿੱਦਾਂ ਨਾ ਆਪਣੇ ਕੁੱਲੜ ਚਾਹ ਹੁੰਦੀ ਆ, ਇਹ ਇਦਾਂ ਇਹਦੇ ਚ ਇਹ ਚਾਹ ਦੂਜੀ ਆ, ਮਤਲਬ ਵੀ ਆਪਣੀ ਵਾਲੀ ਹੈ।
ਕੁੱਲੜ। ਕੁੱਲੜ ਚਾਹ। ਕੁੱਲੜ ਚਾਹ।
ਕੁੱਲੜ ਚਾਹ, ਇਹ ਕਪੂਚੀਨੋ ਚਾਕਲੇਟ, ਚਾਕਲੇਟ ਵਾਲਾ ਕੱਪ ਹੈ ਇਹ। ਲੋ ਵੀ ਰੈਡੀ ਹੋ ਗਿਆ ਮਿੱਤਰੋ ਆਪਣੀ ਕਫੇ ਮੱਕਿਆਤੋ।
ਸੀ ਹਲੇ ਦੇਸੀ ਕਾਲ ਦਾ।
ਦੁੱਧ ਵੀ ਗਰਮ ਪਵਾਇਆ ਆਪਾਂ ਨੇ ਅੱਜ ਕਫੇ ਮੱਕਿਆਤੋ ਬਣਾ ਲਈ।
ਸੀ।
ਕਲਰ ਚੈੱਕ ਕਰੋ, ਜਿਹੜੀ ਆਹ ਵਾਲੀ ਕਫੇ ਹੁੰਦੀ ਹੈ ਨਾ, ਇਹ ਆਹ ਵਾਲੀ ਮਾਰਕੇ ਦੀ, ਇਹ ਬੈਸਟ ਹੁੰਦੀ ਹੈ ਕਫੇ ਐਨ। ਹਰ ਤਾਂ ਵੀ ਕਫੇ ਮੱਕਿਆਤੋ ਮੰਗਾਈ ਹੈ?
ਹਾਂਜੀ, ਮੈਂ ਕਿਹਾ ਤਾਂ।
ਕਫੇ ਮੱਕਿਆਤੋ ਹਰਮਨ ਨੇ ਮੰਗਾਈ ਹੈ ਮਿੱਤਰੋ। ਤੇ ਇਹ ਕੁੜੀ ਕੰਮ ਕਰਦੀ ਹੈ ਨਾ ਆਪਣੀ ਇੰਡੀਅਨ ਜਿਹੜੀ ਬਾਹਰ ਤੇ ਕੰਮ ਕਰਦੀ ਹੈ ਇਹ। ਹੁਣ ਆਪਾਂ ਚੱਲੇ ਆ ਆਪਣੇ ਪੀਜ਼ੇ ਦਾ ਆਟਾ ਲੈਣ ਵਾਸਤੇ ਮਾਰਕੀਟ ਤੋਂ। ਗਰਾਂਦੇ ਰਿਕਾਰਡ ਤੇ ਟ੍ਰੈਫਿਕ ਚੈੱਕ ਕਰੋ ਮਿੱਤਰੋ, ਰੋਮ ਦੇ ਵਿੱਚ ਰਹਿਣਾ ਤਾਂ ਟ੍ਰੈਫਿਕ ਨਾਲ ਵਾਹ ਤੁਹਾਨੂੰ ਪਾਉਣਾ ਹੀ ਪੈਣਾ। ਫਾਈਨਲੀ ਪਹੁੰਚ ਗਏ ਆਪਾਂ ਔਰੇਗਾ ਮਾਰਕੀਟ ਦੇ ਵਿੱਚ। ਦੇਖੋ ਮਾਰਕੀਟ ਦੇ ਵਿੱਚ ਵੀ ਭੀੜ ਲੱਗੀ ਹੋਈ ਹੈ ਵੀ ਮਾਰਕੀਟ ਚੱਲ ਪਈ, ਵਿੱਚ ਨੂੰ ਬੰਦ ਹੋ ਗਈ ਸੀ ਨਾ, ਦੁਬਾਰਾ ਫਿਰ ਇਹਨਾਂ ਰੀਓਪਨ ਕੀਤੀ ਆ ਤੇ ਹੁਣ ਦੁਬਾਰਾ ਫਿਰ ਰੌਣਕ ਮੇਲਾ ਹੋਣ ਲੱਗ ਗਿਆ ਮਾਰਕੀਟ ਦੇ ਵਿੱਚ, ਕਿਉਂਕਿ ਆਫਰਾਂ ਬਹੁਤ ਲਾਈਆਂ ਇਹਨਾਂ ਨੇ ਆਪਣੀ ਖੜੀ ਮਾਰਕੀਟ ਨੂੰ ਚਲਾਉਣ ਵਾਸਤੇ, ਆਪਣੀ ਖੜੀ ਮਾਰਕੀਟ ਨੂੰ ਚਲਾਉਣ ਵਾਸਤੇ ਨਾ ਇਹਨਾਂ ਨੇ ਫੁੱਲ ਆਫਰ ਲੱਗੀਆਂ ਵੀ ਉਰੇ। ਇਸ ਕਰਕੇ ਦੁਬਾਰਾ ਫਿਰ ਮਾਰਕੀਟ ਆਪਣੇ ਪਹਿਲਾਂ ਵਾਲੇ ਰੰਗ ਰੂਪ ਦੇ ਵਿੱਚ ਆਉਣੀ ਸ਼ੁਰੂ ਹੋ ਗਈ ਆ। ਆਪਾਂ ਨੇ ਆਹ ਵਾਲਾ ਸਮਾਨ ਲਿੱਤਾ ਹੈ, ਆਟੇ ਲੱਤੇ ਥੈਲੇ ਤਿੰਨ ਤੇ ਤਿੰਨ ਲੱਤੇ ਆ ਪੋਮੋਦੋਰੋ ਦੇ, ਤੇ ਇੱਕ ਆਪਾਂ ਲਿੱਤੇ ਨੇ ਫਿਓਰ ਦੀ ਜ਼ੁੱਕਾ ਮੱਛੀ ਵਾਲੇ ਪਕੌੜੇ। ਆਹ ਦੇਖੋ ਯਾਰ ਬਟੇਰ ਦੇ ਆਂਡੇ, ਜਿਹੜਾ ਹੁੰਦਾ ਆਪਣੇ ਖੇਤਾਂ 'ਚ ਬਟੇਰ ਬਟੂਰ ਹੁੰਦਾ ਸੀ ਨਾ, ਉਹ ਬਟੇਰ ਦੇ ਆਂਡੇ ਇਦਾਂ ਦੇ ਹੁੰਦੇ ਆ। ਇਹ ਲੋਕ ਨਾ ਇਕੱਲੇ ਮਤਲਬ ਵੀ ਮੁਰਗੀਆਂ ਮਰਗੀਆਂ ਆਂਡੇ ਨਹੀਂ ਖਾਂਦੇ ਹੈਗੇ, ਮਤਲਬ ਬਟੇਰ ਦੇ ਹੋਰ ਇਹਨਾਂ ਚੀਜ਼ਾਂ ਦੇ ਕਾਫੀ ਜ਼ਿਆਦਾ ਇਹਨਾਂ ਚੀਜ਼ਾਂ ਦੇ ਆਂਡੇ ਖਾਈ ਜਾਂਦੇ ਲੋਕ ਦੀ। ਦੇਖੋ ਕਿੱਦਾਂ ਦੇ ਆਂਡੇ ਨਿੱਕੇ ਨਿੱਕੇ ਜੀ। ਫਾਈਨਲੀ ਮਿੱਤਰੋ ਘਰੇ ਪਹੁੰਚ ਗਿਆ, ਟਾਈਮ ਦੇਖੋ 12 ਵੱਜ ਗਏ ਆ। ਇੰਨੀ ਜ਼ਿਆਦਾ ਟ੍ਰੈਫਿਕ ਹੈ ਨਾ ਅੱਜ, ਕਿਉਂਕਿ ਨਾ ਅੱਜ ਨਾ Italy ਵਿੱਚ ਸਾਡੇ ਰੋਮ ਦੇ ਵਿੱਚ ਸ਼ੋਪਰੋ ਹੈ ਟ੍ਰੇਨਾਂ ਦੀ। ਮੈਂ ਕਿਹਾ ਸ਼ਾਇਦ ਸਾਰੀ Italy ਵਿੱਚ ਹੋਵੇ, ਪਰ ਰੋਮ ਦੇ ਵਿੱਚ ਹੈਗੀ ਆ ਟ੍ਰੇਨਾਂ ਦੀ, ਬੱਸਾਂ ਦੀ ਸ਼ੋਪਰੋ ਹੈ। ਤੇ ਜਾਂ ਸ਼ੋਪਰੋ ਹੁੰਦੀ ਆ ਨਾ, ਫਿਰ ਨਾ ਟ੍ਰੇਨਾਂ ਚੱਲਦੀਆਂ ਨੇ ਬੱਸਾਂ ਚੱਲਦੀਆਂ, ਲੋਕ ਫਿਰ ਰੋਡਾਂ ਤੇ ਹੁੰਦੇ ਆ। ਮੈਂ ਸਾਰੀ 5-6 ਕਿਲੋਮੀਟਰ ਜਾਣਾ ਸੀਗਾ ਤੇ ਮੈਨੂੰ ਕਿੰਨਾ ਟਾਈਮ ਲੱਗਿਆ, ਮੰਨ ਲਓ ਵੀ ਜਾਮ 'ਚ ਗਏ ਤੇ ਜਾਮ ਦੇ ਵਿੱਚ ਮੁੜ ਕੇ ਆਏ ਆ। ਤੇ ਫਾਈਨਲੀ ਆਪਾਂ ਘਰੇ ਪਹੁੰਚ ਗਏ ਆਪਣੇ, ਤੇ ਹੁਣ ਚੁੱਲ੍ਹੇ ਤੇ ਰੋਟੀ ਪਾਣੀ ਆਪਣੀ ਬਣ ਰਹੀ ਆ। ਹੋਰ ਸ਼ਮਾ ਕੀ ਬਣਾਇਆ ਅੱਜ ਖਾਣ ਵਾਸਤੇ ਅੱਜ?
ਅੱਜ ਸਬਜ਼ੀ ਬਣਾਈ ਹੈ ਜੀ ਮੈਂ ਦਾਲ ਪਈ ਸੀ।
ਅੱਜ ਸਬਜ਼ੀ ਬਣਾਤੀ ਕਹਿੰਦੇ ਅੱਜ।
ਗੁਰਸ਼ਾਨ ਵੀਰ ਲਈ ਪਈ ਸੀ ਦਾਲ, ਉਹਦੇ ਲਈ ਦਾਲ ਤੜਕ ਹੋ ਗਈ।
ਹਾਂ ਠੀਕ ਹੋ ਗਿਆ,
ਸਾਡੇ ਲਈ ਦਾਲ ਚਾਹੇ ਸਬਜ਼ੀ। ਅਸੀਂ
ਠੀਕ ਹੈ। ਸ਼ਿਮਲਾ ਮਿਰਚ ਪਈਆਂ ਵੀ ਆ, ਸ਼ਿਮਲਾ ਮਿਰਚਾਂ ਤੇ ਆਲੂਆਂ ਦੀ ਸਬਜ਼ੀ ਮਿੱਤਰੋ, ਤੇ ਨਾਲ ਰੋਟੀਆਂ ਕਣਕ ਦੀਆਂ, ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ।
ਹਾਂਜੀ। ਦਹੀਂ ਬਾਅਦ ਚ ਬਣਾ।
ਹੋਰ ਬਾਕੀ ਰਜਾਈਆਂ ਲਿਆਉਣੀਆਂ ਕਿ
ਹਾਂਜੀ, ਰਜਾਈਆਂ ਲੈ ਕੇ ਆਉਣੀਆਂ।
ਰਜਾਈਆਂ ਲਿਆਉਣ ਤੋਂ ਰਹਿ ਮਿੱਤਰੋ, ਹਲੇ ਗੱਲ ਨਹੀਂ ਆਪਣੀ ਉੱਥੇ ਹੀ ਪਈਆਂ ਹਲੇ। ਤੇ ਮੈਂ ਚੱਲਦਾ ਜਾ ਕੇ ਦੇਖਦਾ, ਮੈਂ ਜਾ ਕੇ ਰਜਾਈਆਂ ਚੱਕ ਲੈਣਾ, ਹੋਰ ਦੇਖਣਾ, ਹੋਰ ਵੀ ਸਮਾਨ ਆਉਣਾ।
ਹਾਂਜੀ।
ਸ਼ੌਪ ਦਾ ਸਮਾਨ ਤਾਂ ਮਿੱਤਰੋ ਇੱਦਾਂ ਹੀ ਹੁੰਦਾ ਵੀ ਸਵੇਰ ਤੇ ਸ਼ਾਮ ਤੱਕ ਬਸ ਤੁਹਾਨੂੰ ਪਤਾ ਹੈ ਚੱਲੋ ਚਾਲ ਚਲੋ ਚਾਲ ਹੁੰਦੀ ਰਹਿੰਦੀ ਆ। ਇੱਕ ਸਮਾਨ ਲਿਆਂਦਾ, ਦੂਆ ਲਿਆਂਦਾ, ਤੀਆ ਲਿਆਂਦਾ। ਰੋਜ਼ ਤੁਸੀਂ Vlog ਦੇਖਦੇ ਹੀ ਹੋ, ਬਸ ਇੱਦਾਂ ਹੀ ਦੌੜ ਭੱਜ ਦੇ ਵਿੱਚ ਸਾਰਾ ਦਿਨ ਨਿਕਲ ਜਾਂਦਾ ਆਪਣਾ। ਪਰ ਵਧੀਆ ਗੱਲ ਹੈ, ਦੌੜ ਭੱਜ ਦਾ ਨਿਕਲ ਜਾਵੇ ਨਾ ਵਧੀਆ ਗੱਲ ਹੈ, ਮੰਜੇ ਤੇ ਪੈ ਕੇ ਕੱਟਣ ਨਾਲੋਂ। ਪੈਂਥੀ ਆਪਣੀ ਦੂਜੀ ਤੀਜੀ ਸ਼ਿਫਟ ਕੱਢ ਰਹੀ ਮਿੱਤਰੋ ਸੌਣ ਦੀ। ਇਹ ਸੁਬਾਹ 4:30 5 ਉੱਠ ਖੜਦਾ ਨਾ, ਖਾ ਪੀ ਕੇ ਫੇਰ ਸੌਂ ਗਈ ਪੈਂਤੀ। ਉੱਠਣਾ ਇਹਨੇ, ਉੱਠ ਕੇ ਫੇਰ ਖਾ ਪੀ ਕੇ ਖੇਡ ਕੇ ਫੇਰ ਸੌਂ ਜਾਣਾ, ਫੇਰ ਉੱਠਣਾ, ਫੇਰ ਸੌਂ ਜਾਣਾ, ਪਤਾ ਨਹੀਂ ਕਿੰਨੀ ਵਾਰ ਦਿਨ ਚ ਸੌਂਦਾ। ਹੁਣ ਆਪਾਂ ਪਹੁੰਚ ਗਏ ਆ ਆਪਣੀ ਲਵੰਦਰੀ ਉੱਤੇ, ਜਿਹੜੇ ਆਪਾਂ ਕੱਲ ਕੱਪੜੇ ਆਪਣੇ ਰਜਾਈਆਂ ਦਿੱਤੇ ਧੋਣ ਵਾਸਤੇ ਨਾ, ਉਹ ਲੈਣ ਵਾਸਤੇ। ਲਓ ਵੀ ਹੋ ਗਈਆਂ ਰੈਡੀ ਸਾਰੀਆਂ। ਦੋ ਹੀ ਸੀ ਨਾ ਆਪਣੀਆਂ, ਦੋ ਹੀ ਨਗ ਸੀ ਆਪਣੇ।
ਹਾਂਜੀ। ਹਾਂਜੀ।
ਚਲ ਦੇ ਪੈਸੇ ਨੂੰ। Quanto costa bello? Quanto ਦੇ ਬਾਅਦ?
Allora, questo 15, però per te sconto 10.
ਉਹ ਤੇਰਾ ਭਲਾ ਹੋ ਜੇ। ਕਹਿੰਦਾ ਵੈਸੇ 15 ਯੂਰੋ ਸਮਾਨ ਆ, ਪਰ ਡਿਸਕਾਊਂਟ ਕਰਤਾ ਆਪਾਂ ਨੂੰ 10 ਯੂਰੋ ਦੇ ਵਿੱਚ। ਲੈ ਬਈ।
Ti do il resto.
ਹੁਣ ਆਪਾਂ ਆਏ ਆਪਣੇ ਬੰਗਾਲੀ ਭਰਾ ਦੀ ਸ਼ਾਪ ਦੇ ਉੱਤੋਂ। ਇੱਥੋਂ ਬਾਅਦ ਸਾਨੂੰ ਕੀ ਲੱਗਣਾ ਆਪਾਂ ਨੇ?
ਹਰੀਆਂ ਮਿਰਚਾਂ ਜੀ।
ਹਰੀਆਂ ਮਿਰਚਾਂ ਲੈ ਕੇ ਜਾਣੇ, ਕਹਿੰਦੇ ਰੋਟੀ ਨਾਲ ਖਾਣ ਨੂੰ ਸਵਾਦ ਲੱਗਦੀਆਂ ਹਨ।
ਆ ਵੀ ਲੈਣਾ?
ਹਾਂਜੀ, ਲਸਣ ਅਦਰਕ, ਹਾਂਜੀ।
ਅਦਰਕ ਲਸਣ। ਅੱਗੇ ਚੀਜ਼ ਸੁੰਡ ਨਹੀਂ ਹੈਗੀ ਇਹ?
ਨਹੀਂ ਜੀ, ਇਹ ਅਰਬੀ ਹੈ ਜੀ, ਅਰਬੀ।
ਅਰਬੀਆਂ ਦੀ ਸਬਜ਼ੀ ਬਣਦੀ ਲੱਗੀ ਹੈ ਨਾ?
ਹਾਂਜੀ।
ਆਪਣੇ ਘਰੇ ਬਣਾਉਂਦੇ ਹੁੰਦੇ ਨੇ ਘਰਾਂ ਇੰਡੀਆ।
ਹਾਂਜੀ, ਇੰਡੀਆ ਬਣਾਉਂਦੇ ਹੁੰਦੇ ਸੀ।
ਲੈ ਵੀ ਬੁਸਤੇ। ਤੇ ਆਪਣਾ ਗੁਰਸ਼ਾਨ ਵੀ ਮੇਰੇ ਤੋਂ ਸਕੂਲ ਤੋਂ ਪੜ੍ਹ ਕੇ ਆ ਗਿਆ ਤੇ ਟਾਈਮ 2:30 ਵੱਜ ਗਏ। ਮੈਂ ਆ ਕੇ 2-3 ਘੰਟੇ ਪੁੱਤ ਬਹੁਤ ਸੁੱਤਾ ਮੈਂ।
ਹੂੰ।
ਮੈਂ ਵੀ ਸੌਂ ਗਿਆ। ਮੈਂ ਕਿਹਾ ਉੱਠ ਕੇ ਰੋਟੀ ਗੁਰਸ਼ਾਨ ਵੀ ਦੇ ਨਾਲੇ ਖਾਵਾਂਗੇ।
ਸਾਡੇ ਸਕੂਲ 'ਚ ਕੋਈ ਹੈ ਹੀ ਨਹੀਂ ਤਾਂ ਅੱਜ।
ਹਾਂ।
ਹੜਤਾਲ ਕਰੀ।
ਆ ਸ਼ੋਪਰ ਗਏ ਨਾ ਬਾਹਰ, ਟ੍ਰੈਫਿਕ ਬਹੁਤ ਸੀਗੀ ਬਾਹਰ। ਮੈਂ ਵੀ ਆ ਕੇ ਸੌਂ ਗਿਆ। ਮੈਂ ਰੋਟੀ ਮੈਂ ਕਿਹਾ ਗੁਰਸ਼ਾਨ ਵੀ ਦੇ ਨਾਲੇ ਖਾਵਾਂਗੇ।
ਆਹ ਕਿਹੜੀ ਕੌਲੀ ਆ ਗਈ?
2 ਘੰਟੇ ਨੀਂਦ ਕੱਢੀ ਪੂਰੀ ਆਪਣੀ। ਤੇ ਤੁਸੀਂ
ਪਹਿਲੀ ਵਾਰੀ ਮਿੱਠਾ ਆਇਆ ਅੱਜ, ਪਹਿਲੀ ਵਾਰੀ ਰੋਟੀ ਨਾਲ, ਰੋਟੀ ਦੇ ਨਾਲ।
ਉਹ ਫਿਰ ਪਤਾ ਕੀ, ਮੈਂ ਬਾਅਦ ਵਿੱਚ ਬਣਾਉਂਦੀ ਹੁੰਦੀ ਆ, ਫਿਰ ਸ਼ਾਮ ਨੂੰ ਕੋਈ ਖਾਂਦਾ ਨਹੀਂ ਜੀ, ਫਿਰ ਦੂਜੇ ਦਿਨ ਸਾਰੇ ਬਸ ਇੱਧਰ ਉੱਧਰ ਹੋ ਜਾਂਦੇ।
ਏਦਾਂ ਹੋ ਜਾਂਦਾ
ਅੱਜ ਮੈਂ ਸੁੱਕੀ ਸਬਜ਼ੀ ਸੀ, ਮੈਂ ਕਿਹਾ ਗੁਰਸ਼ਾਨ ਨੂੰ ਅੱਜ ਮਿੱਠਾ ਨਾਲੇ ਧਰਦਾ।
ਵੀ ਬੋਲੂਗਾ ਨਹੀਂ ਹੈਗੇ। ਲਓ ਜੀ ਮਿੱਤਰੋ, ਪਿਆਜ਼ ਤੇ ਹਰੀਆਂ ਮਿਰਚਾਂ ਤੇ ਆਪਣੀ ਹੋ ਗਈ ਸੇਵੀਆਂ, ਦਹੀਂ ਹੋ ਗਿਆ ਤੇ ਸਬਜ਼ੀ ਹੋ ਗਈ ਸ਼ਿਮਲਾ ਮਿਰਚਾਂ ਦੀ।
ਹੋ ਗਈ ਨਹੀਂ, ਹੋ ਗਈਆਂ ਸੇਵੀਆਂ, ਸੇਵੀਆਂ ਹੋ ਗਈਆਂ।
ਹੈ ਸੇਵੀਆਂ ਹੋ ਗਈਆਂ,
ਹੋ ਗਈ ਸੇਵੀਆਂ ਕਹਿੰਦੇ।
ਹੋ ਗਈ ਸੇਵੀਆਂ। ਤੁਸੀਂ ਬੇਨਤੀ ਸੇਵੀਆਂ ਖਾਣੀ ਹੈ? ਸੇਵੀਆਂ। Are you like ਸੇਵੀਆਂ? ਹਰੀ ਮਿਰਚ ਖਾਣੀ ਪਸੰਦ ਹੈ?
ਹੂੰ।
ਬਹੁਤ ਕੌੜੀ ਹੁੰਦੀ, ਵੱਡੀ ਮਾੜੀ ਮੈਂ ਕੌੜੀ ਹੈ ਨਾ।
ਹੂੰ।
ਦੋ ਪ੍ਰਸ਼ਾਦੇ ਜੀ, ਪ੍ਰਸ਼ਾਦੇ ਮੈਂ ਤੋਂ ਲੈਂਦਾ ਲੈਂਦਾ ਆ ਰਿਹਾ। ਹੁਣ ਆਪਾਂ ਚੱਲਦੇ ਹਾਂ ਆਪਣੀ ਐਰੋਸਪੇਨ ਮਾਰਕੀਟ ਦਾ ਮਿੱਤਰੋ ਸਮਾਨ ਲੈਣ ਵਾਸਤੇ। ਤੇ ਅੱਜ ਆਹ ਵਾਲਾ ਸਮਾਨ ਆਉਣਾ, ਸਲਮੋਨੇ ਮੱਛੀ ਆਉਣੀ ਹੈ, ਵਿਊਸਟਲ, ਬੂਫਲਾ, ਪਕੀਨੋ ਤੇ ਇੰਸਲਾਦਾ, ਪਤਾ ਦੇ ਫਰੀਤੇ। ਭੀੜ ਭੜੱਕਾ ਚੈੱਕ ਕਰੋ ਸਵੇਰ ਦਾ ਮਿੱਤਰੋ, ਇਦਾਂ ਹੀ ਲੱਗਿਆ ਹੋਇਆ ਸਵੇਰ ਦਾ। ਜਿੱਦਾਂ ਸ਼ੋਪਰ ਹੁੰਦੀ ਹੈ ਨਾ, ਉਧਰ ਨਹੀਂ ਸਾਰਾ ਦਿਨ ਹਟਦੀ ਟ੍ਰੈਫਿਕ। ਸਵੇਰ ਤੇ ਸ਼ਾਮ ਤੱਕ ਬਸ ਇਦਾਂ ਹੀ ਰੋਡ ਜਾਮ ਹੀ ਰਹਿੰਦੇ ਆ। ਮਾਰਕੀਟਾਂ ਦੇ ਵਿੱਚ ਹਰ ਕਿਸਮ ਦੇ ਬੀਜ ਵੀ ਮਿਲ ਜਾਂਦੇ। ਟਮਾਟਰਾਂ ਦੇ ਬੀਜ ਪਏ ਨੇ ਇੱਧਰ, ਸੇਮੀ ਦੀ ਸੋਲੇ ਪਏ ਨੇ, ਸਲਾਦ ਦੇ ਬੀਜ ਰਦੀਕਿਓ ਦੇ, ਤੇ ਇੱਧਰ ਪਏ ਨੇ ਆਪਣੇ ਸ਼ਿਮਲਾ ਮਿਰਚਾਂ ਦੇ, ਛੋਟੀ ਸ਼ਿਮਲਾ ਮਿਰਚਾਂ, ਵੱਡੀ ਸ਼ਿਮਲਾ ਮਿਰਚਾਂ, ਇਹ ਸਾਰੇ ਹੈਗੇ ਇੱਧਰ ਮਿਰਚਾਂ ਦੇ ਬੀਜ। ਜਿਹੜਾ ਆਹ ਵਾਲਾ ਫਰੂਟ ਹੈ ਨਾ, ਇਹਨੂੰ Italy ਵਿੱਚ ਕਾਕੀ ਕਹਿੰਦੇ ਆ। ਆਪਣੇ ਨੂੰ ਪੰਜਾਬ 'ਚ, ਇੰਡੀਆ ਦੇ ਵਿੱਚ ਕੀ ਕਹਿੰਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਪਰ ਇਹਦੇ ਬੈਨੀਫਿਟ ਬਹੁਤ ਹੈ ਤੇ ਟੇਸਟ ਵੀ ਬਹੁਤ ਹੁੰਦਾ ਇਹ। ਤੇ ਜਿਹੜੇ ਆਹ ਵਾਲੇ ਸੰਗਤਰੇ ਆ ਨਾ, ਬੀਰਾਂ ਵਰਗੇ ਦੇਖਦੇ ਹੋ ਸੰਗਤਰੇ ਤੁਸੀਂ, ਇਹ ਇਦਾਂ ਹੀ ਖਾਧੇ ਜਾਂਦੇ। ਇਹ 'ਚ ਕੋਈ ਬੀਜ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਨਾ ਇਹਦਾ ਛਿਲਕ ਤਾਰਨਾ ਹੁੰਦਾ, ਇਹ ਸਿਰਫ ਇਦਾਂ ਹੀ ਇਹਨੂੰ ਬਸ ਖਾਣਾ ਹੁੰਦਾ। ਸਮਾਨ ਸਾਰਾ ਆਪਾਂ ਲੈ ਲਿਆ, ਕਿਉਂਕਿ ਨਾ ਅੱਜ ਸਮਾਨ ਬਹੁਤ ਜ਼ਿਆਦਾ ਥੋੜਾ ਸਮਾਨ ਸੀਗਾ ਆਪਣਾ ਜਿਹੜਾ ਆਪਾਂ ਲੈ ਕੇ ਆਏ ਸੀ ਮਾਰਕੀਟ ਤੋਂ। ਬਸ ਆਹ ਚਾਰ ਚੀਜ਼ਾਂ ਸੀਗੀਆਂ, ਬੂਫਲਾ ਸੀਗਾ, ਸਲਾਦਾ ਸੀਗਾ ਤੇ ਪਤਾ ਤੇ ਫਰੀਤੇ ਸੀਗੇ, ਜਾਂ ਫਿਰ ਥੱਲੇ ਆ ਵਿਊਸਟਲ ਪਏ ਇਹ ਸੀਗੇ। ਇੰਨਾ ਕੁ ਸਮਾਨ ਆਪਣਾ 35.79 ਦਾ ਆਇਆ ਮਿੱਤਰੋ। ਤਾਬੜ ਤੋੜ ਮਹਿੰਗਾਈ ਹੋ ਗਈ ਆ, ਤਾਬੜ ਤੋੜ ਮਹਿੰਗਾਈ। ਲੋ ਵੀ ਹੁਣ ਘਰ ਜਾਂਦੇ ਨੇ ਫੇਰ ਜਾਮ। ਅੱਜ ਦਾ ਸਾਰਾ ਦਿਨ ਯਾਰ ਇਦਾਂ ਹੀ ਲੰਘ ਗਿਆ, ਬਸ ਮੇਰਾ ਜਾਮ 'ਚ ਹੀ ਲੰਘ ਗਿਆ। ਕਿਲੋਮੀਟਰ ਘੱਟ ਕੱਢੇ ਆ, ਗੱਡੀ ਵੱਧ ਟਾਈਮ ਸਮਾਂ ਬਤੀਤ ਕਰਿਆ ਅੱਜ। ਆ ਹੁਣ ਵੀ ਘਰ ਜਾਣ ਲੱਗੇ ਦੇਖੋ ਉਹ ਤੱਕ ਜਾਮ ਹੀ ਜਾਮ ਲੱਗਿਆ, ਬਸ ਇਦਾਂ ਹੀ ਗੱਡੀ ਜਾਂਦੀ ਹੈ 20 ਦੀ ਸਪੀਡ। ਬਸ ਆਹ ਦੇਖੋ, ਓਨਲੀ 20 ਦੀ ਸਪੀਡ।
ਉੱਠ ਖੜੀ ਪੁੱਤਰੀ, ਵੈਰੀ ਗੁੱਡ ਹੋ ਗਿਆ।
ਹੋਰ।
ਗੁਰਸ਼ਾਨ ਸਕੂਲ ਤੋਂ ਆ ਕੇ ਰੋਟੀ ਵੀ ਖਾ ਲਈ ਗੁਰਸ਼ਾਨ ਵੀ ਨੇ, ਸੌਂ ਵੀ ਲਿਆ, ਨੀਨੀ ਵੀ ਕਰ ਲਿਆ, ਬੈੱਡ ਖੋਲ ਕੇ ਪੈ ਗਿਆ ਸੀ ਇੱਥੇ। ਹੁਣ ਕੀ ਖਾ ਰਿਹਾ ਬੈਠਾ?
ਨਾਲ ਚੱਲ ਰਿਹਾ ਬਸ।
ਨਾਲ ਚੱਲ ਰਿਹਾ ਚਣਾ, ਚਣਾ ਭੁਜੀ ਨਾਲ ਚੱਲ ਰਿਹਾ, ਚਾਹ ਤੋਂ ਇਲਾਵਾ ਹੀ ਚੱਲ ਰਿਹਾ ਹੈ।
ਹੂੰ। ਕਿਉਂ ਆਉਂਦੀ ਆ?
ਸ਼ਮਾ ਚਾਹ ਬਣਾਤੀ ਮੱਲ, ਚਾय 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 ਲਿਆਓ ਬਈ ਚਾय ਚਾय।
ਚਾय ਬਣ ਗਈ ਜੀ।
ਹੁਣ ਤਾਂ ਸਿਆਲ ਦੇ ਵਿੱਚ ਚਾਹ ਪੀਣ ਨੂੰ ਦਿਲ ਕਰਦਾ ਯਾਰ।
ਹਾਂਜੀ, ਬਸ ਮੈਂ ਲੈ ਕੇ ਆਈ, ਤੁਸੀਂ ਬੈਠੋ।
ਚਾਹ ਮੇਰੀ ਰਿੱਝ ਰਿੱਝ ਕਮਲੀ ਹੋ ਗਈ,
ਆਹ ਕੱਪ 'ਚ ਪਾਉਂਦੀ ਆ ਜੀ, ਇਹ 'ਚ ਦੁੱਧ ਪਾਇਆ ਸੀ।
ਚਾਹ ਮੇਰੀ ਰਿੱਝ ਰਿੱਝ ਕਮਲੀ ਹੋ ਗਈ।
ਜੀ, ਇੱਕ ਮਿੰਟ।
ਲੈ ਛੇਤੀ ਚਾਹ ਪਾ ਫਟਾਫਟ, ਫਿਰ ਚੱਲੀ ਸ਼ੌਪ ਤੇ ਕਰੀਏ ਕੰਮ ਕਰ ਆਪਣੇ।
ਹੁਣ।
ਹਾਂ, ਬਟ ਟਰੇ ਰੱਖਣ ਦੀ ਕੋਈ ਲੋੜ ਨਹੀਂ ਇਹਦੀ ਪਾ ਗਲਾਸਾਂ 'ਚ, ਐਡੀ ਕਿਹੜੀ ਗੱਲ ਹੈ।
ਹਾਂਜੀ। ਉਹ ਡੁੱਲ ਜਾਂਦੀ ਹੈ ਜੀ।
ਉਹ ਕੋਈ ਗੱਲ ਨਹੀਂ, ਘਰੇ ਬੈਠੇ ਆਪਾਂ, ਕੋਈ ਚੱਕਰ ਹੀ ਨਹੀਂ ਹੈਗਾ।
ਨਾ, ਮੈਂ ਇਕੱਠੀ ਚੱਕ ਹੋ ਜਾਂਦੀ ਹੈ ਜੀ, ਟਰੇ 'ਚ ਪਾ ਕੇ ਚੱਕ ਜਾਂਦੀ ਹੁੰਦੀ ਹੈ।
ਬਸ ਬਸ ਬਸ, ਬਹੁਤ ਨਹੀਂ ਬਣੀ, ਇੰਨੀ ਕੀ ਬਣੀ। ਠੀਕ ਹੋ ਗਿਆ। ਲੈ ਵੀ ਸ਼ਾਨ ਸਿਆ, ਲੈ ਹੁਣ ਬੈਟ ਚੱਕ ਲਿਆ, ਹੁਣ ਬੱਲਾਬਾਜੀ ਕਰਨ ਲੱਗਾ, ਬੱਲਾਬਾਜੀ ਹੈ।
ਅੱਲਾ ਬਾਈ।
ਲਓ ਜੀ, ਲੈ ਚਾਹ ਪੀ ਲਾ, ਫੂਕ ਮਾ ਚਾਹ ਠੰਡੀ ਕਾ ਚਾਹ
ਠੰਡੀ ਹੈ, ਗਰਮ ਹੈ ਜੀ, ਇਹਨੂੰ ਬੁਲਾਇਓ ਨਾ, ਗਰਮ ਹੈ।
ਨਾ ਫੂਕ ਗਰਮ ਚਾਹ।
ਨਹੀਂ ਹੈਗੀ।
ਉਹ ਮੈਂ ਤਾਂ ਕੱਲੀ ਫੂਕ ਮਾਰ ਠੰਡੀ ਕਰਾਉਣੀ ਚਾਹ ਸ਼ਾਮ ਤੋਂ।
ਗਰਮ ਹੈ, ਗਰਮ।
ਨਹੀਂ ਹੈਗੀ, ਛੱਡੋ।
ਗਰਮ ਚਾਹ ਨਾ ਪੀ ਪੁੱਤ ਤੂੰ।
ਕੀ ਕਰਾਂ?
ਇਹ ਹਰੀ ਮਿਰਚ ਝੱਟ ਖਾ ਲੈਂਦਾ ਇਹ, ਚਾਹ ਤੱਤੀ ਚਾਹ ਪੀ ਲੈਂਦਾ ਹੈ। ਕੁਸ਼ਾਨ ਹੁਣ ਗੱਭਰੂ ਹੋ ਗਿਆ ਹੈ।
ਇਹ ਹਰੀਆਂ ਮਿਰਚਾਂ ਤਾਂ ਇਹ ਸ਼ੁਰੂ ਤੋਂ ਹੀ ਖਾ ਲੈਂਦਾ ਜੀ, ਰੋਟੀ ਨਾਲ ਹਰੀਆਂ ਮਿਰਚਾਂ ਪੱਕੀਆਂ ਖਾ ਲੈਂਦਾ ਜੀ।
ਹਾਂ ਸਹੀ ਗੱਲ, ਖਾਣੀ ਚਾਹੀਦੀਆਂ ਹਰੀਆਂ ਮਿਰਚਾਂ, ਪਿਆਜ਼ ਪਿਊਜ਼ ਖਾਣਾ ਚਾਹੀਦਾ ਹੈ।
ਨਿਗਾਹ ਵੱਧਦੀ ਜੀ।
ਹਰੀਆਂ ਮਿਰਚਾਂ ਦੇ ਨਾਲ ਨਿਗਾਹ ਵੱਧਦੀ ਆ, ਪਿਆਜ਼ ਨਾਲ ਪੇਟ ਦਾ ਹਾਜ਼ਮਾ ਠੀਕ ਹੁੰਦਾ ਹੈ। ਅੱਧੇ ਤਾਂ ਵੈਦ ਬਣ ਗਏ ਆਪਾਂ, ਸਾਰੀ ਚੀਜ਼ਾਂ ਬਾਰੇ ਪਤਾ ਆਪਾਂ ਨੂੰ ਹਨਾ। ਪਰ ਆਹ ਚੀਜ਼ਾਂ ਮਾੜੀਆਂ, ਮਤਲਬ ਇਹਨਾਂ ਤੋਂ ਲੈ ਕੇ ਆਏਗਾ, ਠੀਕ ਹੈ।
ਆ ਭੁਜੀਆ ਕਿਹੜਾ?
ਹਰੀਆਂ ਮਿਰਚਾਂ ਲੈਣਗੇ ਤੂੰ ਆ ਵੀ ਚੱਕ ਲਈ ਉੱਥੋਂ ਯਾਰ।
ਨਹੀਂ, ਇਹ ਤਾਂ ਪੌਸ਼ਟਿਕ ਹੈ ਜੀ। ਕਿਉਂ ਮੈਂ ਦਿਖਾਉਣੀ ਹੈ ਇਹਦੇ ਵਿੱਚ ਕੀ ਕੀ ਹੈ ਜੀ, ਦਿਖਾਵਾਂ ਕਿ?
ਇਹ 'ਚ ਮੱਕੀ ਦਾਣੇ ਤਲੇ ਹੋਏ ਆ, ਹੋਰ ਕੀ ਇਹ 'ਚ
ਅੱਛਾ ਜੀ, ਫੜੋ ਜੀ। ਆਹ ਦੇਖੋ, ਆਹ ਦੇਖੋ ਜੀ, ਤਲੇ ਹੋਏ ਤਾਂ ਨਹੀਂ ਹੈਗੇ।
ਤਲੇ ਹੋਏ ਆ ਦੇਖੇ ਮਟਰ ਨਾ ਦੇਖ,
ਇਹ ਦੇਖੋ, ਮਸਾਲਾ ਹੈਗਾ, ਹਾਂਜੀ,
ਮਸਾਲਾ ਤਾਂ ਲੱਗਿਆ ਹੋਇਆ ਹੈ, ਮਸਾਲਾ ਹਰੀ।
ਮਟਰ ਹੈ ਹਰੇ, ਹਾਂ
ਮੂੰਗਫਲੀ ਹੈ ਸਾਰੀ, ਤੇ ਦੂਜੇ ਹੋਰ ਕੀ ਹੈ?
ਮਟਰ।
ਮਟਰ ਹੈ, ਮਟਰ, ਹਰੇ ਮਟਰ, ਮੂੰਗਫਲੀ ਤਲੀ ਹੋਈ ਹੈ, ਪਰ ਥੋੜਾ ਬੇਸਣ ਲੱਗੇ ਇਹਨੂੰ।
ਮਟਰ। ਹਾਂਜੀ।
ਆਪਣੀ ਪੈਂਥੀ ਕਿੱਥੇ ਆ ਵੀ ਪੈਂਥੀ ਆਪਣੀ
ਉਹ ਪਤਾ ਨਹੀਂ।
ਹਾਂਜੀ, ਅੰਦਰ ਸੁੱਤਾ ਪਿਆ ਜੀ ਕੰਬਲ ਦੇ ਵਿੱਚ।
ਹੈ? ਲਿਆਓ ਕੱਢ ਕੇ ਬਾਹਰ ਨੂੰ, ਹੱਦ ਕੇ ਟਾਈਮ ਕਿ ਸੌਣ ਦਾ ਇਹ। ਉਹ ਸਵੇਰ ਤੋਂ ਸੁੱਤਾ ਪਿਆ ਸਵੇਰ ਦਾ ਹੀ ਉਹ,
ਨਾ, ਕੰਬਲ ਦੇ।
ਹੂੰ।
ਹੋਰ ਕੀ ਆ।
ਜਦ ਮੈਂ ਸਕੂਲ ਤੋਂ ਆਇਆ ਜਦ ਉੱਠ ਖੜਦਾ।
ਬਸ ਮੈਂ ਕਹਿੰਦਾ ਵਾਰੀ ਵਾਰੀ ਜਦ ਸੌਂਦਾ, ਰੋਟੀ ਖਾਂਦਾ ਫੇਰ ਸੌਂਦਾ, ਰੋਟੀ ਖਾਂਦਾ ਫੇਰ ਸੌਂ ਜਾਂਦਾ। ਸਹੀ ਗੱਲ ਹੈ। ਕੱਲ ਪਰਸੋਂ ਜ਼ਿਆਦਾ ਹੀ ਸੌਣ ਲੱਗਿਆ ਜਦੋਂ ਬਿਮਾਰ ਹੋਇਆ ਉਹ, ਹਨਾ।
ਹਾਂਜੀ। ਹਾਂਜੀ।
ਮਾਰੋ ਠਾਲੋ ਉਹਨੂੰ, ਮਾਰੋ ਕਿੱਕ ਉਹਦੇ, ਉੱਠ ਪੁੱਤ ਚੱਲ ਬਾਹਰ। ਆਪਾਂ ਤਾਂ ਚਾਹ ਚੂਹ ਪੀ ਕੇ ਮੇਰੇ ਤੋਂ ਰੈਡੀ ਹੋ ਗਏ ਤੇ ਹੁਣ ਆਪਾਂ ਚੱਲਦੇ ਹਾਂ ਆਪਣੀ ਸ਼ਾਪ ਤੇ, ਆਪਣੀ ਸ਼ਾਮ ਦੀ ਡਿਊਟੀ ਆ ਉਹ ਲਾਈਏ। ਡਿਊਟੀ ਵੈਸੇ ਕਹਿਣ ਨੂੰ ਆਉਂਦਾ ਵੀ ਹਾਂ ਸ਼ਾਮ ਨੂੰ 5:30 6 ਵਜੇ ਤੋਂ ਲੈ ਕੇ ਆਪਾਂ ਸ਼ਾਪ ਖੋਲ੍ਹਦੇ ਹਾਂ, ਪਰ ਜਿਹੜੀ ਆਪਣੀ ਡਿਊਟੀ ਆ ਨਾ ਉਹ ਤਾਂ ਸਵੇਰੇ ਤੋਂ ਉੱਠ ਖੜੀਦਾ, ਜਦ ਤੋਂ ਸਟਾਰਟ ਹੋ ਜਾਂਦੀ ਹੈ। ਸਮਾਨ ਲਿਆਉਣਾ ਕਰਨਾ, ਕੰਮ ਤਾਂ ਚੱਲੀ ਜਾਂਦਾ। ਹੁਣ ਲੋਕਾਂ ਦਾ ਕੰਮ ਛੱਡਣ ਦਾ ਸਮਾਂ ਆਉਂਦਾ, ਸਾਡਾ ਹੁਣ ਕੰਮ ਕਰਨ ਦਾ ਸਮਾਂ ਸ਼ੁਰੂ ਹੋਇਆ, ਪਰ ਅਸਲ ਮਾਇਨੇ ਦੇ ਵਿੱਚ ਕੰਮ ਆਪਾਂ ਸਵੇਰ ਤੋਂ ਸਟਾਰਟ ਕਰ ਦਿੰਦੇ ਹਾਂ। ਤੁਸੀਂ ਚਾਹ ਪੀ ਕੇ ਆ ਜਾਓ ਮੱਲ ਬਣ ਕੇ, ਠੀਕ ਹੈ।
ਹਾਂਜੀ ਹਾਂਜੀ, ਬਸ ਆ ਗਈ। ਆ ਗਈ ਜੀ।
ਤੇ ਤੁਸੀਂ ਪੁੱਤਰ ਜੀ ਹੁਣ ਛੱਡ ਦਿਓ ਬਾਲ ਦਾ ਖੇੜਾ, ਠੀਕ ਹੈ। ਆਪਣਾ ਗੱਦਾ ਸੈੱਟ ਕਰ ਦਿਓ, ਸਿਰ ਤੇ ਦਸਤਾਰ ਬੰਨ੍ਹ ਲਓ ਤੇ ਥੱਲੇ ਆ ਜਾਓ, ਫਿਰ ਆਪਾਂ ਕੰਮ ਕਰ ਕਰੀਏ, ਠੀਕ ਹੈ।
ਤੇ ਆ ਆ ਜਾਓ। ਆ ਜਾਓ।
ਓਕੇ ਪੁੱਤਰੀ, ਅੱਜ ਪੀਜ਼ਾ ਵੀ ਕੁਛ ਸ਼ਾਨ ਬਣਾਓ ਆਪਣੇ ਖਾਣਾ ਵਾਸਤੇ, ਠੀਕ ਹੈ। ਕਿਹੜਾ ਪੀਜ਼ਾ ਬਣਾਏਗਾ ਜੀ ਖਾਣ ਨੂੰ ਆਪਣੀ?
ਠੀਕ। ਉਹ ਥੱਲੇ ਆ ਕੇ ਦੇਖਾਂਗੇ।
ਸਮਾਨ ਸਮੂਨ ਦੀ ਕਟਿੰਗ ਮੇਰੇ ਤੋਂ ਸਾਰੀ ਆਪਣੀ ਕੰਪਲੀਟ ਹੋ ਗਈ ਆ। ਟਮਾਟਰਾਂ ਦਾ ਡੱਬਾ ਦੇਖੋ ਐ ਨੱਕੋ ਨੱਕ ਭਰਤਾ ਆਪਾਂ ਨੇ। ਸਮਝ ਆਈ ਤੈਨੂੰ? ਬਾਹਰ ਟਮਾਟਰ ਹੈਗੇ ਦੇਖੋ
ਨਹੀਂ, ਮੇਰੇ ਕੋਲ ਪੂਰੀ ਹੈ ਜੀ।
ਪੂਰੇ ਨਹੀਂ, ਦੇਖ ਲੈ ਭਰ ਇੱਕ ਵਾਰੀ।
ਇੱਕ ਵਾਰ ਵਾਸਤੇ ਆਪਾਂ ਡੱਬੇ ਭਰ ਕੇ ਸਾਰੇ ਰੱਖਤੇ, ਦੂਜੀ ਵਾਰ ਸਮਾਨ ਕੱਟ ਵੱਢ ਕਰਕੇ ਫਰਿੱਜ ਸਮਾਨ ਟਿਕਾ ਦਈਏ।
ਕਟਿੰਗ ਕਰਕੇ।
ਕੱਟ ਵੱਢ ਕਰਕੇ।
ਠੀਕ ਹੈ ਜੀ।
ਤੇ ਆਰਡਰ ਆਪਣੇ ਆ ਗਏ ਨੇ। ਆ ਦੇਖੋ, ਤਿੰਨ ਆਰਡਰ ਆ ਪਏ ਨੇ, ਚੌਥਾ ਆਰਡਰ ਆ ਪਿਆ। ਤੇ ਸਮੇਂ ਦੀ ਗੱਲ ਕਰੀਏ, ਸਮਾਂ ਹਲੇ 6:30 ਹੋਏ ਨਹੀਂ ਤੇ ਫੋਨ ਆਪਣਾ ਇੱਕ ਹੋਰ ਆ ਗਿਆ ਬਾਬੇ ਦੀ ਕਿਰਪਾ ਦੇ ਨਾਲ।
ਉਹ ਇੱਧਰ ਦੇਖੋ ਕਿਵੇਂ ਮਸਤੀ ਚੜੀ ਹੈ, ਕਿਵੇਂ ਮਸਤੀ ਚੜੀ ਹੈ।
ਲੈ ਹੱਥ ਕੇ ਤੂੰ ਹੁਣ ਤੂੰ ਏਦਾਂ ਵੀਡੀਓ ਬਣਾਏਂਗੀ ਸਾਡੀ, ਅਸੀਂ ਕੰਮ ਕਰਦੇ ਆ ਬਣਾ ਦੇ।
ਮੈਂ ਦਿਖਾਉਂਦੀ ਸੀ ਵੀ ਭਾਂਡੇ ਬਹੁਤ ਵਧੀਆ ਧੋ ਲੈਂਦੇ ਨੇ।
ਲੈ ਆਪਣੇ ਕੰਮ ਕਰਨ 'ਚ ਕੋਈ ਸ਼ਰਮ ਹੁੰਦੀ ਹੈ? ਹੁਣ ਆਪਾਂ ਸਾਦਾ ਕੱਢ ਦੇਣਾ ਆਪਾਂ ਨੇ। ਸਿਮਰਨ ਕੇ ਵਾਸਤੇ ਕੱਲੀ ਵੀਡੀਓ ਬਣਾਉਣੀ ਆ, ਬਾਕੀ ਸਾਰੇ ਕੰਮ ਅਸੀਂ ਆਪੇ ਕਰ ਲੈਣੇ ਆ। ਇਨਸਲਾਤਾ ਰੈਸਟੋਰੈਂਟ ਦੇ ਕੰਮ ਦੇ ਵਿੱਚ ਜਿਹੜੇ ਬੰਦੇ ਨੂੰ ਕਰਦ ਚਲਾਉਣੀ ਆਉਂਦੀ ਆ, ਉਹਨੂੰ ਸਾਰਾ ਕੁਝ ਚਲਾਉਣਾ ਆਉਂਦਾ। ਇਹ ਕਰਦ ਚਲਾਉਣੀ ਬਹੁਤ ਜ਼ਰੂਰੀ ਆ। ਦੇਖ, ਪਹਿਲਾਂ ਕੰਮ ਚਲਾਓ, ਜੇ ਕੰਮ ਵਾਲੇ ਬੰਦੇ ਕੰਮ ਨਹੀਂ ਕਰਦੇ ਫੇਰ ਵੀ ਕਰਦ ਚਲਾਓ। ਆਪਾਂ ਨੇ ਇੱਕ ਆਰਡਰ ਵੀ ਕਰਤਾ ਆਪਣੇ ਜਿਹੜੇ ਡਿਲੀਵਰੀ ਵਾਲੇ ਮੁੰਡੇ ਆ ਨਾ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ, 7 ਵਜੇ ਆਉਂਦੇ ਆ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਕਿਹਾ ਵੀ ਜਿਹੜੇ ਆਰਡਰ ਨਿਕਲਦੇ ਆ ਲਾਹੇ ਦੇ ਹੀ ਆ। ਕੰਮ ਸ਼ੁਰੂ ਕਰਤਾ ਮਿੱਤਰੋ, ਆਪਾਂ ਨੇ ਇੱਕ ਆਰਡਰ ਨਿਬੇੜਤਾ। ਅੱਜ ਦੇਖੋ ਭੱਠੀ 'ਚ ਆਪਾਂ ਨੇ ਬੱਚਿਆਂ ਵਾਸਤੇ ਕੀ ਬਣਾਇਆ ਮਿੱਤਰੋ। ਅੱਜ ਆਪਾਂ ਲੈ ਗਏ ਸੀ ਐਰੋਸਪੇਨ ਸਮਾਨ ਲੈ ਕੇ ਨਾ, ਉਹ ਤੋਂ ਲੈ ਗਏ ਸੀਗੇ ਸ਼ਕਰਕੰਦੀ। ਇਹ ਐਰੋਸਪੇਨ ਤੇ ਨਹੀਂ, ਇਹ ਉਹ ਆਪਾਂ ਬੰਗਾਲੀ ਕੋਲ ਲੈ ਗਏ ਸੀ ਨਾ, ਬੰਗਾਲੀ ਭਾਅ ਤੋਂ ਲੈ ਗਏ ਸੀਗੇ ਸ਼ਕਰਕੰਦੀ।
ਮੰਗਾ ਲਓ।
ਤੇ ਕਿਆ ਸ਼ਕਰਕੰਦੀ?
Cos'è?
Sweet ਸ਼ਕਰਕੰਦੀ, sweet potato.
No, never eat. Never eat in my life.
ਆ do you like sweet potato? Gurshan ਵੀ ਤਾਂ ਚੱਕ ਲਿਆ।
È dolce, capito?
ਚੱਕ ਪੁੱਤਰੀ, ਤੇਰੇ ਵਾਸਤੇ ਬਣਾਇਆ ਸਪੈਸ਼ਲ ਇਹ। ਇਹ 'ਚ ਕਾਰਬੋਹਾਈਡਰੇਟ ਬਹੁਤ ਹੁੰਦੀ ਆ, ਭਰਪੂਰ ਮਾਤਰਾ ਵਿੱਚ ਹੁੰਦੀ ਹੈ ਇਹ 'ਚ।
ਹੂੰ।
ਹਰਮਨ ਹੱਸਦਾ ਨਾ। ਚੱਕ ਸਾਰੀ, ਚੱਕ ਲੈ, ਨਵੇੜ ਦੇ, ਉਠਾ ਲੈ।
ਮੈਂ ਕਿਹਾ ਮਿੱਠਾ ਖਾਣ ਦੀ ਨਹੀਂ ਹੈਗੀ ਗੱਲ, ਮਿੱਠਾ ਖਾਣ ਨੂੰ ਚੌਕਲੇਟ ਖਾ ਲਈ, ਮੇਰੀ ਗੱਲ ਵੀ ਨੈਚੁਰਲ ਆ।
ਸਹੀ ਆ, ਬਰਾਵੋ। ਲੈ ਚੱਕ ਲੈ ਸਾਰੀ, ਚੱਕ ਲੈ। ਮਾਮਾ ਜੀ ਤੇਰੇ ਆਪਣੇ ਮਾਮਾ ਖਾ ਲੈ ਤੇਰਾ ਹੈ।
हाँ, già mangiato, no?
Mamma mia.
ਲੈ ਚਲੋ ਜਾਂਦਾ।
Io mangio anche.
Vero?
Questo coltello, sì, chi non lavora con questo coltello deve fare tagliare i diti.
Mangiata tutta la pizza, nemmeno un pezzo mi hanno lasciato.
ਜਿਹੜਾ ਫੋਨ ਮਿੱਤਰੋ ਆਪਣੇ ਕੋਲ ਸੀ ਨਾ, ਉਹ ਆਪਾਂ ਨੇ ਫੋਨ ਹਰਮਨ ਨੂੰ ਦੇਤਾ ਤੇ ਅੱਜ ਅਸੀਂ ਕਾਰਡ ਕੋਡ ਸਿਮ ਕੀਤਾ ਹੈ। ਆਹ ਹਰਮਨ ਆਪਣੀ ਨਾ ਉਹ ਲਾ ਰਿਹਾ ਇੱਧਰ, ਫੇਸ ਆਈਡੀ ਲਾ ਰਿਹਾ। ਹਰਮਨ, ਲੱਗੀ ਫੇਸ ਆਈਡੀ?
ਲੱਗੀ ਲੱਗੀ, ਹਾਂਜੀ।
ਲੱਗੀ। ਹਰਮਨ ਸੀ, ਵਧਾਈਆਂ ਹੋ ਗਈਆਂ ਬਾਈ।
ਹਾਂਜੀ।
ਦਾਵੀ ਦੇ ਲੁਈ ਅਗੂਰੀ ਦੱਸੋ।
ਅੰਗੂਰੀ ਅੰਗੂਰੀ।
Auguri.
ਆਪ ਤੇ ਆਤੀ ਹੈ ਇਹ।
ਕੋਕਾ ਕੋਲਾ ਪੀ ਰਿਹਾ ਮੈਂ। ਹੋਰ ਗੱਲਬਾਤ ਕੀ ਪੀ ਰਿਹਾ ਜੀ? ਕਿਸ ਤਰ੍ਹਾਂ ਪੀਵੰਦੋ?
Coca-Cola.
ਬਰਾਵੋ। ਹੋਰ ਉਹ ਸਮਝ ਲਓ ਦੋਸਤੋ, ਕੋਲਾ ਹੀ ਪੀ ਰਿਹਾ ਮੁੰਡਾ।
ਕੋਲੀ ਪੀ ਲਈ।
ਤੇ ਆ ਦੇਖੋ ਇੱਧਰ ਆਪਣਾ ਇੱਕ ਇਹਦਾ ਲਾ ਕੇ ਰੱਖਣਾ ਤੈਂ ਮੁੰਡੇ ਦੀ ਫੋਟੋ ਆ ਕੇ ਦੇਖੋ ਇੱਧਰ।
ਆ ਦੇਖੋ ਫੋਟੋ ਆ ਗਈ ਮੁੰਡੇ ਦੀ।
Poi mi metto i stivali pure io questi qua,
ਲੈ ਵੀ ਹਰਮਨ, ਵਧਾਈਆਂ ਹੁਣ ਤੈਨੂੰ।
Thank you, ਤੁਹਾਨੂੰ ਬਹੁਤ ਬਹੁਤ ਚੜ੍ਹਦੀ ਕਲਾ ਕਰੀ।
ਪਰਮਾਤਮਾ ਤੇਰਾ ਸਵਾਨਾ ਨਾ ਕਰੇ ਫੋਨ, ਠੀਕ ਹੈ?
Sono caldi.
ਸਿਰਾ ਕਰਾ ਦੇ।
ਤੇ ਬਸ ਟਾਈਮ ਦੀ ਗੱਲ ਕਰੀਏ, ਟਾਈਮ 10:35 ਹੋ ਗਏ ਆ ਤੇ ਆਪਣਾ ਕੰਮ ਕਾਰ ਨਿਬੜ ਗਿਆ, ਫਿਨਿਸ਼ ਹੋ ਗਿਆ। ਤੇ ਆਪਾਂ ਨੇ ਖਾ ਕੇ ਬਣਾ ਕੇ ਖਾਦੇ ਭੱਠੀ ਦੇ ਵਿੱਚ ਆਪਣੀ ਉਹ ਜਿਹੜੀ ਬਣਾਈ ਸੀਗੀ ਆਪਣੀ, ਕਿਆ ਕਹਿੰਦੇ ਉਹਨੂੰ, ਮੈਂ ਨਾਂ ਭੁੱਲ ਜਾਂਦਾ ਉਹਦਾ ਯਾਰ।
Ciao Simone, ciao.
ਸ਼ਮਾ, ਕੀ ਹੁੰਦਾ ਭਲਾ ਜਿਹੜਾ ਖਾਦਾ ਬਣਾ ਕੇ ਆਪਾਂ ਨੇ?
ਸ਼ਕਰਕੰਦੀ, ਸਵੀਟ ਪੋਟੈਟੋ, ਸਵੀਟ ਪੋਟੈਟੋ ਬੜੇ ਟੇਸਟੀ ਹੈ, ਬੜੀ ਘੈਂਟ ਗੱਲਬਾਤ ਸੀ। ਉਹ ਗੱਲਾਂ ਯਾਦ ਆ ਗਈਆਂ ਨਾ, ਪਹਿਲਾਂ ਦਾਦੀ ਉਹਨੇ ਬਣਾਉਂਦੇ ਚੁੱਲ੍ਹੇ 'ਚ ਰੱਖ ਕੇ, ਉਹਨੇ ਬਣਾ ਕੇ ਖਿਲਾਉਣੀਆਂ ਚਕਰ ਆਪਣੀਆਂ, ਫਿਰ ਉਹ ਭੁੱਲ ਗਿਆ ਸ਼ਕਰਕੰਦੀਆਂ।
ਸ਼ਕਰਕੰਦੀ।
ਸ਼ਕਰਕੰਦੀਆਂ ਤੇ ਬਾਹਲੀਆਂ ਸਵਾਦ ਬਣਦੀਆਂ ਸੀ ਹਨਾ।
ਹਾਂਜੀ।
ਤੇ ਅਸੀਂ ਬਣਾ ਖਾਧੀ, ਪਰ ਸਵਾਦ ਸੀਗੀ, ਪਰ ਸੱਚੀ ਦੱਸਾਂ ਤਾਂ ਗੱਲ ਉਹ ਗੱਲ ਨਹੀਂ ਸੀਗੀ ਜਿਹੜੀ ਆਪਣੀ ਪੰਜਾਬ ਦੀ ਨਾ ਧਰਤੀ ਚੋਂ ਨਿਕਲਦੀ ਹੈ ਨਾ ਚੀਜ਼, ਉਹ ਚੀਜ਼ ਉਹ ਮਿਠਾਸ ਨਹੀਂ ਸੀਗੀ।
ਹਾਂਜੀ।
ਪਰ ਫਿਰ ਵੀ ਚਲੋ ਵਧੀਆ ਖਾਧੀ, ਲੱਕੜ ਦੀ ਭੱਠੀ ਬਣਾ ਕੇ ਬੜਾ ਵਧੀਆ ਲੱਗਿਆ। ਤੇ ਸਾਰਾ Vlog ਤੁਹਾਡੇ ਸ਼ੇਅਰ ਕੀਤਾ ਆਪਾਂ ਨੇ। ਉਮੀਦ ਕਰਦੇ ਤੁਹਾਨੂੰ ਆਪਣਾ ਜਿਹੜਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਨੂੰ ਮਿਲਾਂਗੇ ਆਪਣੀ ਜ਼ਿੰਦਗੀ ਦੇ ਇੱਕ ਹੋਰ ਦਿਨ ਦੇ ਨਾਲ ਹੋਰ Vlog ਦੇ ਵਿੱਚ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।